marriage PALACE, HOTEL ਤੇ RESORTS ਨੂੰ ਲੈ ਕੇ ਸਰਕਾਰ ਵੱਲੋਂ ਵੱਡੀ ਚੇਤਾਵਨੀ ਦਿੱਤੀ ਗਈ ਹੈ। ਦੱਸ ਦਈਏ ਕਿ ਨਹੀਂ ਤਾਂ ਮਾਲਕਾਂ ਨੂੰ ਲੱਗ ਸਕਦਾ ਵੱਡਾ ਜੁਰਮਾਨਾ। ਤਾਂ ਪੰਜਾਬ ਸਰਕਾਰ ਨੇ ਇਹ ਹੁਕਮ ਜਾਰੀ ਕੀਤੇ ਨੇ, ਨਹੀਂ ਤਾਂ ਉਹਨਾਂ ਦੇ ਉੱਪਰ ਵੱਡੀ ਕਾਰਵਾਈ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਹੋਟਲਾਂ ਤੇ ਰਿਜ਼ੋਰਟਾਂ ਵਿੱਚ ਵਿਆਹ ਪ੍ਰੋਗਰਾਮ ਲਈ ਪਰੋਸੀ ਜਾਣ ਵਾਲੀ ਸ਼ਰਾਬ ਦੀਆਂ ਦਰਾਂ ਵਿੱਚ ਜਿੱਥੇ ਮਹੱਤਵਪੂਰਨ ਕਟੌਤੀ ਕਰਨ ਨਾਲ ਖਪਤਕਾਰਾਂ ਨੂੰ ਰਾਹਤ ਮਹਿਸੂਸ ਹੋਈ ਸੀ, ਤਾਂ ਉੱਥੇ ਹੀ ਪ੍ਰੋਗਰਾਮਾਂ ਦੌਰਾਨ ਸ਼ਰਾਬ ਦੀ ਖਪਤ ਹੋਰ ਵੀ ਵਧੇਗੀ। ਇਸ ਲਈ marriage PALACE ਅਤੇ ਹੋਟਲਾਂ ਰਿਜ਼ੋਰਟਾਂ ਮਾਲਕਾਂ ਨੂੰ ਚੌਕਸ ਅਤੇ ਸਾਵਧਾਨ ਰਹਿਣਾ ਚਾਹੀਦਾ ਹੈ। ਤਾਂ ਪ੍ਰੋਗਰਾਮ ਦੌਰਾਨ ਸ਼ਰਾਬ ਦੀ ਖਪਤ ਫੰਕਸ਼ਨ ਦੀ ਤਾਕਤ, ਮਹਿਮਾਨਾਂ ਦੀ ਹਾਜ਼ਰੀ ਅਤੇ ਕੈਟਰਿੰਗ ਸਮਰੱਥਾ ਦੇ ਨਾਲ ਨਾਲ ਜੀ ਐਸ ਟੀ ਵਸੂਲੀ ਨੂੰ ਵੀ ਨਿਰਧਾਰਤ ਕਰੇਗੀ। ਪਿਛਲੇ ਸਮੇਂ ਦੇ ਮੁਕਾਬਲੇ ਸਮਾਗਮਾਂ ਦੇ ਮੇਜ਼ਬਾਨ ਲਈ ਹੁਣ ਜਿਨ੍ਹਾਂ ਕੀਮਤਾਂ 'ਤੇ ਸ਼ਰਾਬ ਮੁਹੱਈਆ ਹੈ, ਉਹ ਹਰ ਸਮਾਗਮ ਵਿੱਚ ਸ਼ਰਾਬ ਦੀ ਖਪਤ ਨੂੰ ਲਗਾਤਾਰ ਵਧਾਏਗੀ। ਤਾਂ ਇਸ ਖੇਤਰ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਸ਼ਰਾਬ ਦੀ ਉੱਚ ਕੀਮਤ ਦੇ ਕਾਰਨ ਸਮਾਗਮਾਂ ਦਾ ਆਯੋਜਨ ਕਰਨ ਵਾਲੇ ਪਰਿਵਾਰਾਂ ਆਪਣੇ ਸਮਾਗਮਾਂ ਲਈ ਸਿਰਫ ਮਾਮੂਲੀ ਮਾਤਰਾ ਵਿੱਚ ਸ਼ਰਾਬ ਖਰੀਦ ਰਹੇ ਨੇ। ਤਾਂ ਕਾਰਨ ਇਹ ਹੈ ਕਿ ਸ਼ਰਾਬ ਦਾ ਬਜਟ ਵਿਆਹ ਦੇ ਹੋਰ ਸਾਰੇ ਖਰਚਿਆਂ ਤੋਂ ਵੱਧ ਜਾਂਦਾ ਸੀ। ਤਾਂ ਉਦਾਹਰਨ ਵਜੋਂ ਜੇਕਰ ਕਿਸੇ ਸਮਾਗਮ ਵਿੱਚ ਪੰਜ ਸੌ ਤੋਂ ਵੱਧ ਲੋਕ ਹੁੰਦੇ ਸਨ, ਤਾਂ ਸ਼ਰਾਬ ਦੀ ਕੀਮਤ ਅਕਸਰ ਪ੍ਰਬੰਧਕ ਦੀ ਸਮਰੱਥਾ ਤੋਂ ਵੱਧ ਜਾਂਦੀ ਸੀ। ਤਾਂ ਨਤੀਜੇ ਵਜੋਂ ਪ੍ਰਬੰਧਕਾਂ ਨੂੰ ਜਾਂ ਤਾਂ ਆਪਣੇ ਸਮਾਗਮ ਲਈ ਸਸਤੀ ਸ਼ਰਾਬ ਖਰੀਦਣੀ ਪੈਂਦੀ ਸੀ ਜਾਂ ਸ਼ਰਾਬ ਦੀ ਮਾਤਰਾ ਘਟਾਉਣੀ ਪੈਂਦੀ ਸੀ ਜਾਂ ਪਰਿਵਾਰ ਨੂੰ ਕੁਆਲਿਟੀ ਨਾਲ ਸਮਝੌਤਾ ਕਰਨਾ ਪੈਂਦਾ ਸੀ। ਇਹਨਾਂ ਹਾਲਾਤਾਂ ਨਾਲ ਜੂਝਦੇ ਹੋਏ ਉਸ ਨੂੰ ਆਪਣੇ ਸ਼ਰਾਬ ਦੇ ਬਜਟ ਨੂੰ ਸੀਮਿਤ ਕਰਨਾ ਪੈਂਦਾ ਸੀ। ਹੋਟਲ ਅਤੇ ਕੈਟਰਿੰਗ ਦੇ ਪੇਸ਼ੇ ਨਾਲ ਜੁੜੇ ਲੋਕਾਂ ਦਾ ਕਹਿਣਾ ਹੈ ਕਿ ਆਬਕਾਰੀ ਕਮਿਸ਼ਰ ਕਮਿਸ਼ਨਰ ਜਤਿੰਦਰ ਜੌਹਰ ਵੱਲੋਂ ਜਾਰੀ ਕੀਤੇ ਗਏ ਸ਼ਰਾਬ ਦੇ ਰੇਟ ਭਵਿੱਖ ਵਿੱਚ ਸ਼ਰਾਬ ਦੀ ਕੀਮਤ ਵਿੱਚ ਵਾਧਾ ਕਰਨਗੇ, ਜਿਸ ਦਾ ਲਾਭ ਸ਼ਰਾਬ ਦੇ ਠੇਕੇਦਾਰਾਂ ਅਤੇ ਸਰਕਾਰ ਨੂੰ ਬਰਾਬਰ ਦਾ ਹੋਵੇਗਾ। ਅਤੇ ਇਹ ਅਸਲ ਨਹੀਂ ਹੈ ਕਿ ਕਿਉਂਕਿ ਪ੍ਰਬੰਧਕ ਹੁਣ ਆਪਣੇ ਸਮਾਗਮਾਂ ਲਈ ਖੁੱਲ੍ਹ ਕੇ ਸ਼ਰਾਬ ਖਰੀਦਣਗੇ। ਦੱਸਣਾ ਜ਼ਰੂਰੀ ਹੈ ਕਿ ਜੇਕਰ ਸ਼ਰਾਬ ਨੂੰ ਨਵੀਆਂ ਦਰਾਂ 'ਤੇ ਲਾਗੂ ਕੀਤਾ ਜਾਂਦਾ ਤਾਂ ਮੇਜ਼ਬਾਨ ਵਧੇਰੇ ਲੋਕਾਂ ਨੂੰ ਸਮਾਗਮਾਂ ਵਿੱਚ ਸੱਦਾ ਦੇਣਗੇ, ਜਿਸ ਨਾਲ ਕੈਟਰਿੰਗ ਦੀ ਲਾਗਤ ਵਿੱਚ ਕਾਫੀ ਵਾਧਾ ਹੋ ਸਕਦਾ ਹੈ। ਇਸ ਦੇ ਨਾਲ ਸਿੱਧਾ ਫਾਇਦਾ ਜੀ ਐਸ ਟੀ ਵਿਭਾਗ ਨੂੰ ਵੀ ਹੋਵੇਗਾ, ਕਿਉਂਕਿ ਵਧੀ ਹੋਈ ਕੈਟਰਿੰਗ 'ਤੇ ਨਤੀਜੇ ਵਜੋਂ ਜੀ ਐਸ ਟੀ ਵੱਧ ਮਿਲੇਗੀ। ਤਾਂ ਸ਼ਰਾਬ ਦੇ ਕਾਰੋਬਾਰ ਨਾਲ ਜੁੜੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਸ ਤਰੀਕੇ ਨਾਲ ਸ਼ਰਾਬ ਵੇਚੀ ਜਾਂਦੀ ਹੈ ਤਾਂ ਵਿਕਰੀ ਵਧੇਗੀ, ਜਿਸ ਨਾਲ ਸ਼ਰਾਬ ਠੇਕੇਦਾਰਾਂ ਨੂੰ ਫਾਇਦਾ ਹੋਵੇਗਾ ਅਤੇ ਸਰਕਾਰ ਲਈ ਵਧੇਰੇ ਆਬਕਾਰੀ ਮਾਲੀਆ ਪੈਦਾ ਹੋਵੇਗਾ। ਤਾਂ ਕਾਰੋਬਾਰੀ ਨਿਯਮਾਂ ਅਨੁਸਾਰ ਵਿਕਰੀ ਜਿੰਨਾ ਜਿੰਨਾ ਮਿਆਦ ਹੋਵੇਗੀ, ਕਮਾਈ ਉਨੀ ਹੀ ਜ਼ਿਆਦਾ ਹੋਵੇਗੀ। ਤਾਂ ਸ਼ਰਾਬ ਸਸਤੀ ਹੋਣ ਕਾਰਨ ਵਿਆਹ ਦੇ ਸਮਾਗਮ ਵਧਣਗੇ। ਪਹਿਲਾਂ ਵਿਆਹ ਦੀਆਂ ਰਿਸੈਪਸ਼ਨਾਂ ਪੈਲਸਾਂ, ਹੋਟਲਾਂ ਤੇ ਰਿਜ਼ੋਰਟਾਂ ਵਿੱਚ ਹੁੰਦੀਆਂ ਸਨ, ਜਦਕਿ ਹੋਰ ਸਮਾਗਮ ਘਰਾਂ ਵਿੱਚ ਹੁੰਦੇ ਸਨ। ਹਾਲਾਂਕਿ ਜੇਕਰ ਨਵੀਂ ਪ੍ਰਣਾਲੀ ਦੇ ਤਹਿਤ ਇਹਨਾਂ ਕੀਮਤਾਂ 'ਤੇ ਸ਼ਰਾਬ ਉਪਲਬਧ ਹੈ ਤਾਂ ਛੋਟੇ ਘੱਟ ਬਜਟ ਵਾਲੇ ਸਮਾਗਮ ਬੁੰਕੇਟ ਹਾਲਾਂ, ਕਲੱਬ ਅਤੇ ਵੱਡੇ ਰੈਸਟੋਰੈਂਟ ਵਿੱਚ ਵੀ ਹੋਣਗੇ। ਤਾਂ ਪੰਜਾਬ ਸਰਕਾਰ ਨੂੰ ਇਹਨਾਂ ਥਾਵਾਂ 'ਤੇ ਕੈਟਰਿੰਗ ਦੇ ਵਾਧੂ ਅਠਾਰਾਂ ਪ੍ਰਤੀਸ਼ਤ ਜੀ ਐਸ ਟੀ ਮਿਲੇਗੀ। ਤਾਂ ਸਰਕਾਰ ਨੂੰ ਸਿਰਫ ਇਹ ਪਤਾ ਲੱਗੇਗਾ ਕਿ ਸਮਾਗਮ ਵਿੱਚ ਕਿੰਨੀ ਸ਼ਰਾਬ ਪੀਤੀ ਗਈ ਸੀ ਅਤੇ ਕੈਟਰਿੰਗ ਤੋਂ ਕਿੰਨਾ ਟੈਕਸ ਇਕੱਠਾ ਕੀਤਾ ਗਿਆ। ਤਾਂ ਦੂਜੇ ਪਾਸੇ ਜੇਕਰ ਸ਼ਰਾਬ ਦੀ ਖਪਤ ਜ਼ਿਆਦਾ ਹੈ ਤਾਂ ਕੈਟਰਿੰਗ ਬਿੱਲ ਘੱਟ ਹੈ, ਤਾਂ ਹੋਟਲ, ਰਿਜ਼ੋਰਟ ਜਾਂ ਫੰਕਸ਼ਨ ਸਥਾਨ ਪ੍ਰਬੰਧਕ ਤੁਰੰਤ ਜੀ ਐਸ ਟੀ ਵਿਭਾਗ ਦੀ ਕਾਨੂੰਨੀ ਜਾਂਚ ਦੇ ਅਧੀਨ ਜਾ ਸਕਦਾ ਹੈ।